7 ਦਿਨ ਸਹੁਰਿਆਂ ਦੇ ਘਰ ਰਹਿ ਕੇ ਆਈ, ਉਹ 7 ਦਿਨ ਸਹੁਰਿਆਂ ਦੇ ਘਰ ਰਹਿ ਕੇ ਆਈ, ਉਹ ਫੁੱਲ ਝੜੀਏ ਨਹੀਂ ਹੁਣ ਫਿਰੇ ਕਮਲਾਈ, ਉਹ ਫੁੱਲ ਝੜੀਏ ਨਹੀਂ ਹੁਣ ਫਿਰੇ ਕਮਲਾਈ, ਉਹ ਡੰਗ ਦਿੱਤਾ ਤੈਨੂੰ ਤੇਰੀ ਕਾਲੀ ਗੁੱਤ ਨੇ, ਹਾਏ ਵੇ ਕਾਲੀ ਗੁੱਤ ਨੇ, ਆਟੇ ਵਾਂਗੂ ਗੁੰਨਤੀ ਬਗਾਨੇ ਪੁੱਤ ਨੇ, ਆਟੇ ਵਾਂਗੂ ਗੁੰਨਤੀ ਬਗਾਨੇ ਪੁੱਤ ਨੇ।
ਅੱਛਾ ਜੀ, ਕਿਆ ਬਾਤ ਹੈ। ਨਹੀਂ, ਉਹਨਾਂ ਦੇ ਗਾਣੇ ਤੁਸੀਂ ਸੁਣਦੇ ਹੁੰਦੇ ਸੀ? ਮਤਲਬ ਸੁਣਦੇ ਤਾਂ ਹੋਵੋਗੇ ਹੀ। ਤੁਹਾਨੂੰ ਕਦੇ ਲੱਗਿਆ ਵੀ ਯਾਰ ਇਹ ਲੱਚਰ ਗੀਤ ਹੈ? ਕਿਉਂਕਿ ਲੋਕ ਕਹਿੰਦੇ ਯਾਰ ਲੱਚਰ ਗਾਉਂਦਾ ਸੀ ਤਾਂ ਮਾਰਿਆ ਗਿਆ, ਪਰ ਰੀਜ਼ਨ ਕੋਈ ਹੋਰ ਵੀ ਹੋ ਸਕਦਾ। ਤੁਹਾਡੇ ਹਿਸਾਬ ਦੇ ਨਾਲ ਕੀ ਰੀਜ਼ਨ ਹੋ ਸਕਦਾ?
ਜੀ ਲੱਚਰ ਤਾਂ ਹੁਣ ਹਰੇਕ ਹੀ ਗਾਉਂਦਾ ਵਾ, ਕਲਾਕਾਰ ਤੁਹਾਨੂੰ ਪਤਾ ਹੀ ਆ, ਠੀਕ ਨੀ।
ਉਹਨਾਂ ਦੇ ਦੋ ਵਿਆਹ ਹੋ ਗਏ ਸੀਗੇ ਜੀ, ਦੋਨਾਂ ਵਿਆਹਾਂ ਦੇ ਵਿੱਚੋਂ ਜਵਾਕ ਕਿੰਨੇ ਸੀਗੇ?
ਇੱਕ ਦੇ ਦੋ ਗੁੱਡੀਆਂ ਨੇ ਆਪਣੇ, ਪਹਿਲੀ ਘਰ ਵਾਲੀ ਦੇ ਗਨਮੇਰ ਕੌਰ ਭਰਜਾਈ ਲੱਗਦੀ ਜੀ ਮੇਰੀ। ਹਾਂਜੀ, ਉਹਨਾਂ ਦੇ ਦੋ ਗੁੱਡੀਆਂ ਨੇ। ਉਹਨਾਂ ਦੇ ਅਮਰਜੋਤ ਦੀ ਭਰਜਾਈ ਦੇ ਦੋ ਮੁੰਡੇ ਸੀਗੇ ਜੀ, ਇੱਕ ਡੈਥ ਹੋ ਗਈ, ਇੱਕ ਹੈਗਾ ਵਾ। ਹਾਂਜੀ।
ਬਚਪਨ ਦੇ ਵਿੱਚ ਤੁਸੀਂ ਕੀ ਕੁਝ ਖੇਡਦੇ ਹੁੰਦੇ ਸੀ ਮੇਨ ਹਨਾ ਚਮਕੀਲਾ ਜੀ ਦੇ ਨਾਲ, ਜਾਂ ਕੋਈ ਜਾਂਦੇ ਸੀ ਕਿਤੇ ਜਾਂ ਕੋਈ ਖੇਡਦੇ ਸੀਗੇ, ਕੋਈ ਯਾਦ ਹੋਵੇ ਤੁਹਾਨੂੰ?
ਬਚਪਨ ਦੇ ਵਿੱਚ ਤਾਂ ਅਸੀਂ ਮੱਝਾਂ ਹੀ ਚਾਰੀਆਂ ਨੇ ਇਕੱਠਿਆਂ ਨੇ।
ਅੱਛਾ।
ਹਾਂ, ਮੱਝਾਂ ਚਾਰ ਕੇ ਇੱਥੇ ਸੂਆ ਹੁੰਦਾ ਸੀ ਆਪਣੇ, ਸੂਏ ਤੋਂ ਚਾਰ ਕੇ ਫੇਰ ਘਰੇ। ਹਾਂਜੀ।
ਕਿੰਨੀਆਂ ਕੁ ਮੱਝਾਂ ਰੱਖੀਆਂ ਸੀ ਜੀ ਉਸ ਟਾਈਮ ਤੁਸੀਂ?
ਮੱਝਾਂ ਸੀਗੀਆਂ ਤਿੰਨ, ਤਿੰਨ ਮੱਝਾਂ ਸੀਗੀਆਂ।
ਤਿੰਨ ਮੱਝਾਂ।
ਹਾਂਜੀ।
ਤਿੰਨ ਮੱਝਾਂ ਚਾਰਦੇ ਹੁੰਦੇ ਸੀ ਤੁਸੀਂ, ਹੈਂ? ਜਦੋਂ ਉਹਨਾਂ ਨੂੰ ਧਮਕੀਆਂ ਆਉਂਦੀਆਂ ਸੀ, ਲੈਟਰ ਲੂਟਰ ਆਉਂਦੇ ਸੀਗੇ, ਤੁਸੀਂ ਕਦੇ ਉਹ ਲੈਟਰ ਦੇਖਿਆ ਕਦੇ?
ਨਹੀਂ, ਆਪਾਂ ਲੈਟਰ ਲੂਟਰ ਕੋਈ ਨਹੀਂ ਦੇਖਿਆ, ਨਾ ਚਿੱਠੀ।
ਤੁਹਾਡੇ ਨਾਲ ਕਦੇ ਜ਼ਿਕਰ ਕੀਤਾ ਹੋਵੇ ਯਾਰ ਐ ਧਮਕੀਆਂ ਆਉਂਦੀਆਂ ਨੇ?
ਨਹੀਂ, ਜਮੇ ਨਹੀਂ।
ਮਤਲਬ ਉਹਨਾਂ ਨੂੰ ਆਪਣੇ ਤੱਕ ਹੀ ਸੀ ਸਿਰਫ, ਉਹਨਾਂ ਨੂੰ ਪਤਾ ਸੀ ਜਾਂ ਉਹਨਾਂ ਦੇ ਨਾਲ ਜਿਹੜੇ ਹੁੰਦੇ ਸੀ ਉਹਨਾਂ ਨੂੰ ਪਤਾ ਸੀ?
ਹਾਂਜੀ ਹਾਂਜੀ, ਜਾਂ ਉਹਨਾਂ ਨੂੰ ਪਤਾ ਸੀਗਾ ਜਿਹੜੇ ਨਾਲ ਦੇ ਸੀਗੇ, ਜਾਂ ਜਿਹੜੇ ਦਫ਼ਤਰ ਦੇ ਵਿੱਚ ਬਹਿੰਦੇ ਸੀ ਉਹਨਾਂ ਨੂੰ ਪਤਾ ਸੀਗਾ। ਹਾਂਜੀ।
ਜੇ ਮਤਲਬ ਘਰੇ ਪਤਾ ਲੱਗ ਜਾਂਦਾ ਵੀ ਯਾਰ ਇਹਨੂੰ ਐਂ ਕਰਕੇ ਧਮਕੀਆਂ ਆਉਂਦੇ ਨੇ, ਤਾਂ ਫੇਰ ਗਾਉਣ ਤੋਂ ਹਟਾ ਲੈਣਾ ਸੀ?
ਫਿਰ ਆਪਾਂ ਜੀ ਬੰਦ ਕਰਾ ਲੈਂਦੇ ਉਹਨੂੰ ਵੀ ਕੀ ਲੈਣਾ ਦੇਣਾ।
ਕਹਿੰਦੇ ਵੀ ਕੋਸ਼ਿਸ਼ ਬੜਿਆਂ ਨੇ ਕੀਤੀ ਸੀ ਉਹਨਾਂ ਦੇ ਜਿਹੜੇ ਨਾਲ ਰਹਿੰਦੇ ਸੀਗੇ ਹਨਾ, ਵੀ ਤੂੰ ਗਾਉਣਾ ਛੱਡ ਦੇ ਯਾਰ, ਵੀ ਕਾਹਨੂੰ ਆਪਾਂ ਹਨਾ ਪੰਗਾ ਲੈਣਾ, ਵੀ ਆਪਾਂ ਨੂੰ ਹੁਣ ਇੰਨੇ ਧਮਕੀਆਂ ਆਉਣ ਲੱਗ ਗਏ, ਸਾਰੇ ਕਹੀ ਜਾਂਦੇ ਆ ਵੀ ਤੁਸੀਂ ਨਾ ਗਾਓ, ਵੀ ਕੋਈ ਹੋਰ ਕੰਮ ਦੇਖ ਲੈਂਦੇ ਹਾਂ, ਪਰ ਉਹ ਹਟੇ ਨਹੀਂ ਸੀਗੇ।
ਹਟੇ ਨਹੀਂ, ਡੈਡੀ ਨੇ ਬਹੁਤ ਕਿਹਾ ਵੀ ਰਹਿਣ ਦੇ, ਧਨੀ ਰਾਮਾ ਕੀ ਲੈਣਾ, ਵੀ ਤੂੰ ਬਹਿ ਜਾ, ਬਥੇਰਾ ਗਾ ਲਿਆ। ਹਾਂਜੀ।
ਅੱਛਾ, ਪਰ ਉਹ ਹਟੇ ਨਹੀਂ, ਕਹਿੰਦੇ ਵੀ ਮੈਂ ਗਾਉਣਾ ਹੈ।
ਹਾਂ, ਉਹ ਕਹਿੰਦੇ
ਆਪਣਾ ਡੈਥ ਹੁੰਦੀ ਹੈ ਅਮਰਜੋਤ ਤੇ ਚਮਕੀਲਾ ਜੀ ਦੀ, ਤਾਂ ਉਸ ਟਾਈਮ ਤੁਹਾਡਾ ਕੀ ਰਿਐਕਸ਼ਨ ਸੀਗਾ? ਕੀ ਮਤਲਬ ਲੱਗਿਆ ਵੀ ਯਾਰ ਆਹ ਹੋ ਨਹੀਂ ਸਕਦੀ ਚੀਜ਼ ਹਨਾ? ਹੈਰਾਨੀ ਹੋਈ ਸੀ ਵੀ ਯਾਰ ਇਹ ਕਿਵੇਂ ਹੋ ਸਕਦਾ?
ਨਹੀਂ, ਜਾ ਚੇਤੇ ਵੀ ਨਹੀਂ ਸੀਗਾ ਸਾਡੇ ਵੀ ਐਂ ਹੋ ਜੂ।
ਹਾਂਜੀ।
ਅੱਛਾ, ਮਤਲਬ ਇੱਕਦਮ ਝਟਕਾ ਹੀ ਲੱਗਿਆ ਸੀ?
ਹਾਂ, ਇੱਕਦਮ ਹੀ ਬਹੁਤ ਵੱਡਾ ਦੁੱਖ ਲੱਗਿਆ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ ਸੀਗਾ? ਖਬਰਾਂ ਦੇ ਵਿੱਚ ਆ ਗਈ ਸੀ ਜਾਂ ਕਿੱਦਾਂ ਕੋਈ ਦੱਸ ਗਿਆ ਸੀ ਆ ਕੇ?
ਮੈਨੂੰ ਤਾਂ ਰੇਡੀਓ ਸੁਣਨ ਦਾ ਸ਼ੌਂਕ ਸੀਗਾ ਬਹੁਤ ਜ਼ਿਆਦਾ।
ਅੱਛਾ ਜੀ।
ਮੈਨੂੰ ਤਾਂ 12:30 ਵਜੇ ਰੇਡੀਓ ਤੋਂ ਪਤਾ ਲੱਗ ਗਿਆ ਸੀਗਾ ਖਬਰਾਂ ਦੇ ਵਿੱਚ ਵੀ ਕਲਾਕਾਰ ਮਾਰੇ ਗਏ।
ਹੂੰ
ਇਹਨਾਂ ਦਾ ਨਾਂ ਤਾਂ ਉਹਨਾਂ ਨੇ ਨਹੀਂ ਲਿਆ, ਮੈਨੂੰ ਤਾਂ ਪਤਾ ਲੱਗ ਗਿਆ ਵੀ 12:30 ਵਜੇ ਵੀ ਕਲਾਕਾਰ ਮਾਰੇ ਗਏ।
ਹੂੰ ਹੂੰ
ਇੰਨੀਆਂ ਮੈਂ ਖਬਰਾਂ ਸੁਣੀਆਂ ਨੇ।
ਹੂੰ ਹੂੰ ਉਸ ਤੋਂ ਬਾਅਦ ਫਿਰ ਉਹਨਾਂ ਦੀ ਜਦੋਂ ਲਾਸ਼ ਹੀ ਆਈ ਹੈ ਘਰੇ ਹਨਾ, ਉਦੋਂ ਹੀ ਪਤਾ ਲੱਗਿਆ ਵੀ ਯਾਰ ਇਹ ਤਾਂ ਸਾਡਾ ਭਾਈ ਸੀਗਾ ਜਿਹੜਾ ਪੂਰਾ ਹੋ ਗਿਆ।
ਹਾਂਜੀ। ਲਾਸ਼ ਨਹੀਂ, ਪ੍ਰੋਗਰਾਮ ਦੇ ਮੁੰਡੇ ਜਿਹੜੇ ਬਚ ਕੇ ਗਏ ਉੱਥੋਂ ਆ ਨਾਲ ਦੇ ਉਹਦੇ, ਉਹ ਦੱਸ ਕੇ ਆਏ ਨੇ ਜ਼ਮੀਨ ਦੇ ਵਿੱਚ ਵੀ ਚਾਚਾ ਮਾਰੇ ਗਏ ਸੀ, ਲੁੱਟੇ ਗਏ, ਵੀ ਚਮਕੀਲੇ ਨੂੰ ਮਾਰਤਾ।
ਹੂੰ ਹੂੰ ਅੱਛਾ। ਹੂੰ ਹੂੰ
ਹਾਂਜੀ, ਫੇਰ ਨਹੀਂ ਮੈਂ ਸਾਨੂੰ ਕੁਛ ਸੁਝਿਆ ਫਿਰ।
ਅੱਛਾ, ਫਿਰ ਬੰਦਾ ਉਸ ਟਾਈਮ ਹਨਾ ਬੌਂਦਲ ਜਾਂਦਾ ਜਿਵੇਂ ਕਹਿ ਲਈਏ।
ਹਾਂ, ਫਿਰ ਦਿਮਾਗ ਜਮ੍ਹਾਂ ਹੀ ਡੈੱਡ ਹੋ ਗਈ ਨਾਂ ਸੁਣ ਕੇ ਵੀ ਇਹ ਕੀ ਭਾਣਾ ਵਰਤ ਗਏ।
ਹੂੰ ਦਾ ਨਾਂ ਆ ਚਮਕੀਲਾ, ਤੇ ਉਹਨਾਂ ਨੇ ਕਾਫੀ ਸਟੇਜਾਂ ਲਾਈਆਂ। ਕਹਿੰਦੇ ਵੀ ਸਾਲ ਦੇ ਵਿੱਚ 365 ਦਿਨ ਹੁੰਦੇ ਨੇ ਤਾਂ 366 ਉਹਨਾਂ ਦੇ ਅਖਾੜੇ ਹੁੰਦੇ ਸੀ। ਇਹ ਰਿਕਾਰਡ ਹੈ ਜਿਹੜਾ ਅੱਜ ਤੱਕ ਟੁੱਟਿਆ ਨਹੀਂ ਕਿਸੇ ਤੋਂ। 366 ਦਿਨ ਉਹਨਾਂ ਦਾ ਅਖਾੜਾ ਸੀਗਾ, ਮਤਲਬ ਹਰ ਦਿਨ ਅਖਾੜਾ ਸੀਗਾ। ਸੋ
ਤਿੰਨ ਤਿੰਨ ਚਾਰ ਚਾਰ ਪ੍ਰੋਗਰਾਮ ਲਾ ਆਉਂਦਾ ਸੀ ਉਹ।
ਇੱਕ ਦਿਨ ਦੇ ਵਿੱਚ।
ਹਾਂਜੀ।
ਸੋ ਫਿਰ ਉਹ ਸਾਰੀ ਮਤਲਬ ਜਿਹੜੀ ਇਨਕਮ ਸੀਗੀ, ਪੈਸੇ ਸੀਗੇ, ਉਹ ਕਿੱਧਰ ਗਏ, ਮਤਲਬ ਪਤਾ ਨਹੀਂ ਲੱਗਿਆ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ ਲੱਗਿਆ ਉਹਨਾਂ ਦਾ ਪੈਸਿਆਂ ਦਾ।
ਜੋ ਅੱਜ ਤੁਹਾਨੂੰ ਮਾੜਾ ਮੋਟਾ ਚੱਲ ਸਮਾਂ ਜਿਹੜਾ ਮਾੜਾ ਦੇਖਣਾ ਪੈ ਰਿਹਾ।
ਹਾਂਜੀ ਹਾਂਜੀ।
ਚਲੋ ਚੱਲ, ਕਿਵੇਂ ਦਾ ਵਿਆਹ ਵੀ ਕਰਾ ਲਿਆ?
ਨਹੀਂ ਜੀ, ਵਿਆਹ ਕਰਾਇਆ ਨਹੀਂ ਜੀ, ਕੁਆਰਾ ਹੀ ਹੈ। ਹਾਂਜੀ।
ਕੀ ਗੱਲ ਹੋ ਗਈ, ਮਤਲਬ ਵਿਆਹ ਕਦ ਨਹੀਂ ਕਰਾਇਆ?
ਵਿਆਹ ਉਹ ਤੋਂ ਚਮਕੀਲਾ ਮਾਂ ਤੋਂ ਬਾਅਦ ਘਰ ਜਮਾਂ ਹੀ ਤੁਹਾਨੂੰ ਪਤਾ ਹੀ ਹੈ ਜੀ, ਥੱਲੇ ਲੱਗ ਗਿਆ ਘਰ। ਹਾਂਜੀ
ਦੁੱਖ ਜਿਹੜਾ ਬਾਹਲਾ ਲੱਗਿਆ ਹਨਾ ਵੀ। ਅੱਛਾ, ਇੱਕ ਤੁਹਾਡਾ ਬ੍ਰਦਰ ਹੋਰ ਸੀਗਾ, ਤੁਸੀਂ ਕਹਿ ਰਹੇ ਵੀ ਤੁਹਾਡੇ ਤੋਂ ਵੱਡਾ ਸੀਗਾ 5 ਕੁ ਸਾਲ ਹਨਾ, ਤੇ ਉਹਦਾ ਕੀ ਕਾਰਨ ਬਣਿਆ ਸੀਗਾ ਵੀ ਉਹਨਾਂ ਨੇ ਇੱਦਾਂ ਸੁਸਾਈਡ ਕੀਤਾ ਸੀ?
ਹਾਂਜੀ। ਉਹ ਵੀ ਚਮਕੀਲੇ ਦੀ ਬਾਹਲੀ ਟੈਨਸ਼ਨ ਲੈ ਗਿਆ, ਬਹੁਤ ਜ਼ਿਆਦਾ ਲੈ ਗਿਆ। ਹਾਂਜੀ ਹਾਂਜੀ
ਅੱਛਾ, ਤਾਂ ਕਰਕੇ। ਅੱਛਾ, ਫਾਦਰ ਸਾਹਿਬ ਨੇ ਵੀ ਟੈਨਸ਼ਨ ਕਰਕੇ।
ਹਾਂਜੀ। ਉਹ ਵੀ ਬਹੁਤ ਟੈਨਸ਼ਨ ਲੈ ਗਏ।
ਮਾਂ ਦੇ ਵਿੱਚ ਨਾ ਕਈ ਵਾਰ ਮਾੜਾ ਮੋਟਾ ਲੜਾਈ ਝਗੜਾ ਵੀ ਹੁੰਦਾ ਹਨਾ, ਝਿੜਕ ਝੁੜਕ ਵੀ ਦਿੰਦੇ ਸੀ ਤੁਹਾਨੂੰ?
ਮੈਂ ਛੋਟਾ ਸੀਗਾ, ਮਾੜਾ ਮੋਟਾ ਝਟਕਦੇ ਸੀਗੇ, ਜਾਣੀ ਸਾਡਾ ਇੰਨਾ ਵੱਧ ਪਿਆਰ ਸੀ, ਬਹੁਤ ਜ਼ਿਆਦਾ ਮੇਰਾ ਕਰਦੇ ਸੀ ਅਤੇ ਉਹ ਪ੍ਰੇਮ ਜ਼ਿਆਦਾ ਕਰਦੇ ਸੀ, ਹੱਦੋਂ ਵੱਧ ਹੀ।
ਛੋਟੇ ਸੀਗੇ ਨਾ। ਸਤਿ ਸ਼੍ਰੀ ਅਕਾਲ ਦੋਸਤੋ, ਚੱਕਵੀਂ ਗੱਲਬਾਤ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਦੁੱਗਰੀ ਦੇ ਵਿੱਚ ਪਹੁੰਚੇ ਹੋਏ ਹਾਂ ਚਮਕੀਲਾ ਜੀ ਦੀ ਸਮਾਧ ਦੇ ਉੱਤੇ, ਤੇ ਅੱਜ ਤੁਹਾਡੀ ਬਹੁਤ ਖਾਸ ਸ਼ਖਸ ਦੇ ਨਾਲ ਜਿਹੜੀ ਹੈ ਗੱਲਬਾਤ ਕਰਾਂਗੇ, ਗੱਲਬਾਤ ਕਰਾਵਾਂਗੇ, ਸਾਰੀ ਤੁਹਾਨੂੰ ਦੱਸਾਂਗੇ ਹਨਾ ਵੀ ਉਹਨਾਂ ਦੇ ਲਾਈਫ ਦੇ ਬਾਰੇ ਕਿਵੇਂ ਦਾ ਉਹਨਾਂ ਦਾ ਰਹਿਣ ਸਹਿਣ ਰਿਹਾ ਚਮਕੀਲਾ ਜੀ ਦੇ ਬਾਰੇ ਤੇ ਅਮਰਜੋਤ ਜੀ ਦੇ ਬਾਰੇ। ਤੇ ਸੋ ਕਰਦੇ ਹਾਂ ਗੱਲ ਆਪਾਂ। ਅੱਜ ਪਹੁੰਚੇ ਹੋਏ ਹਾਂ ਉਹਨਾਂ ਦੇ ਰੀਅਲ ਭਰਾ, ਸਕੇ ਭਰਾ ਅਵਤਾਰ ਸਿੰਘ ਤਾਰੀ ਜੀ ਉਹਨਾਂ ਦੇ ਕੋਲ। ਸੋ ਸਤਿ ਸ਼੍ਰੀ ਅਕਾਲ ਤਾਰੀ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਕੀ ਹਾਲ ਚਾਲ ਆ ਜੀ ਤੁਹਾਡਾ?
ਠੀਕ ਆ ਜੀ, ਬਹੁਤ ਵਧੀਆ।
ਬਹੁਤ ਵਧੀਆ।
ਹਾਂਜੀ
ਸੋ ਅਮਰ ਸਿੰਘ ਚਮਕੀਲਾ ਜੀ ਦੇ ਤੁਸੀਂ ਛੋਟੇ ਭਰਾ ਹੋ, ਸਭ ਤੋਂ ਛੋਟੇ ਭਰਾ ਹੋ?
ਹਾਂਜੀ, ਛੋਟੇ ਆ, ਮੇਰੇ ਤੋਂ 10-12 ਸਾਲ ਵੱਡੇ ਸੀਗੇ ਜੀ ਉਹ।
ਅੱਛਾ ਅੱਛਾ ਅੱਛਾ। ਕਿੰਨੇ ਭੈਣ ਭਾਈ ਸੀਗੇ ਜੀ ਤੁਸੀਂ?
ਅਸੀਂ ਤਿੰਨ ਭਰਾ ਸੀਗੇ, ਦੋ ਭੈਣਾਂ ਨੇ।
ਦੋ ਭੈਣਾਂ ਸੀਗੀਆਂ। ਅੱਛਾ ਅੱਛਾ।
ਹਾਂਜੀ।
ਤੇ ਹੁਣ ਮਤਲਬ ਭੈਣਾਂ ਜਿਹੜੀਆਂ ਨੇ ਕਿੱਥੇ ਵਿਆਹੀਆਂ ਗਈਆਂ ਨੇ ਜੀ?
ਇੱਕ ਤਾਂ ਇਹ ਭੈਣ ਵੱਡੀ ਚਮਿੰਡੇ ਵਿਆਹੀ ਹੋਈ ਆ, ਇੱਕ ਛੋਟੀ ਭੈਣ ਸੀਗੀ ਚਰਨੋਂ, ਉਹ ਸੁਰਗਵਾਸ ਹੋ ਗਈ।
ਹੂੰ ਹੂੰ ਹੂੰ। ਅੱਛਾ ਅੱਛਾ। ਕੀ ਕਾਰਨ ਬਣਿਆ ਜੀ?
ਹਾਂਜੀ। ਭੈਣ ਤੇ ਭੈਣ ਬਿਮਾਰ ਹੀ ਰਹਿੰਦੀ, ਢਿੱਲੀ ਜੀ ਵਿਚਾਰੀ।
ਹੂੰ। ਅੱਛਾ ਅੱਛਾ ਅੱਛਾ।
ਹਾਂਜੀ
ਚਲੋ ਕੋਈ ਗੱਲ ਨਹੀਂ। ਸੋ ਅਮਰ ਸਿੰਘ ਚਮਕੀਲਾ ਜੀ ਦੇ ਬਾਰੇ ਗੱਲ ਕਰਦੇ ਹਾਂ ਆਪਾਂ, ਹਨਾ। ਉਹਨਾਂ ਦੀ ਫਿਲਮ ਆਈ ਹੈ ਚਮਕੀਲਾ ਤੇ ਬੜੀ ਹਿੱਟ ਗਈ ਆ, ਹਨਾ, ਨੈਟਫਲਿਕਸ ਦੇ ਉੱਤੇ। ਸੋ ਤੁਹਾਡੇ ਨਾਲ ਜਦੋਂ ਗੱਲ ਆਪਣੀ ਫਿਲਮ ਜਦੋਂ ਬਣਨੀ ਸੀਗੀ, ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਸੀ ਉਹਨਾਂ ਨੇ, ਡਾਇਰੈਕਟਰ ਉਹਨਾਂ ਨੇ?
ਹਾਂਜੀ ਹਾਂਜੀ, ਘਰਦਿਆਂ ਨਾਲ ਗੱਲਬਾਤ ਆਪਣੇ ਨਾਲ ਕੀਤੀ ਹੈ ਜੀ ਉਹਨਾਂ ਨੇ।
ਅੱਛਾ ਜੀ।
ਹਾਂਜੀ।
ਅੱਛਾ, ਤੁਹਾਡੇ ਕੋਈ ਪੁੱਛ ਗਿੱਛ ਕੀਤੀ ਹੋਣੀ ਮਾੜੀ ਮੋਟੀ ਵੀ ਤੁਹਾਡੇ ਨਾਲ ਉਹਨਾਂ ਦਾ ਰਹਿਣ ਸਹਿਣ ਕਿਵੇਂ ਦਾ ਸੀਗਾ?
ਹਾਂ, ਮੇਰੇ ਕੋਲ ਮੈਂ ਬਚਪਨ ਦਾ ਦੱਸਦਾ ਸੀਗਾ, ਮੇਰੇ ਨਾਲ ਮੱਝਾਂ ਚਾਰਦੇ ਰਹੇ ਹਾਂ ਇਕੱਠੇ ਹੀ।
ਹੂੰ।
ਹਾਂਜੀ
ਅੱਛਾ ਅੱਛਾ। ਮੱਝਾਂ ਤੁਸੀਂ ਇਕੱਠੇ ਚਾਰਦੇ ਹੁੰਦੇ ਸੀਗੇ ਚਮਕੀਲਾ ਜੀ ਦੇ ਨਾਲ?
ਹਾਂਜੀ ਹਾਂਜੀ।
ਅੱਛਾ ਅੱਛਾ।
ਹਾਂ, ਮੈਂ ਛੋਟਾ ਸੀਗਾ, 5-7 ਸਾਲਾਂ ਦਾ ਹੋਊਗਾ, ਉਹ ਮੇਰੇ ਤੋਂ ਵੱਡੇ ਸੀਗੇ, ਇਕੱਠੀਆਂ ਮੱਝਾਂ ਚਾਰਦੇ ਰਹੇ ਹਾਂ।
ਹਾਂ। ਹੂੰ ਹੂੰ ਹੂੰ। ਅੱਛਾ ਅੱਛਾ।
ਹਾਂਜੀ।
ਭਰਾਵਾਂ ਦੇ ਵਿੱਚ ਨਾ ਕਈ ਵਾਰ ਮਾੜਾ ਮੋਟਾ ਲੜਾਈ ਝਗੜਾ ਵੀ ਹੁੰਦਾ ਹਨਾ, ਝਿੜਕ ਝੁੜਕ ਵੀ ਦਿੰਦੇ ਸੀ ਤੁਹਾਨੂੰ?
ਮੈਂ ਛੋਟਾ ਸੀਗਾ, ਮਾੜਾ ਮੋਟਾ ਝਟਕਦੇ ਸੀਗੇ, ਜਾਣੀ ਸਾਡਾ ਇੰਨਾ ਵੱਧ ਪਿਆਰ ਸੀ, ਬਹੁਤ ਜ਼ਿਆਦਾ ਮੇਰਾ ਕਰਦੇ ਸੀ ਅਤੇ ਉਹ ਪ੍ਰੇਮ ਜ਼ਿਆਦਾ ਕਰਦੇ ਸੀ, ਹੱਦੋਂ ਵੱਧ ਹੀ।
ਅੱਛਾ। ਹੂੰ ਹੂੰ ਹੂੰ। ਤੁਸੀਂ ਛੋਟੇ ਸੀਗੇ ਨਾ। ਅੱਛਾ ਜੀ।
ਹਾਂਜੀ।
ਅੱਛਾ, ਤੁਸੀਂ ਛੋਟੇ ਸੀਗੇ ਨਾ, ਸ਼ਾਇਦ ਉਹ ਵੀ ਕਰਕੇ ਵੀ ਹਨਾ ਵੀ ਲਾਡਲੇ ਸੀਗੇ।
ਹਾਂ, ਹਾਂਜੀ ਹਾਂਜੀ।
ਹੂੰ। ਅੱਛਾ, ਤੇ ਨਾਲ ਤੁਸੀਂ ਉਹਨਾਂ ਦੇ ਨਾਲ ਜਦੋਂ ਪੜ੍ਹਨ ਜਾਂਦੇ ਸੀ ਜਾਂ ਕੋਈ ਗੀਤ ਗੂਤ ਲਿਖਦੇ ਸੀਗੇ, ਤੁਸੀਂ ਉਹਨਾਂ ਦੇ ਨਾਲ ਹੁੰਦੇ ਸੀ, ਦੇਖਦੇ ਸੀ ਉਹਨਾਂ ਦੇ ਮਤਲਬ ਕੀ ਲਿਖਦੇ ਪਏ?
ਗੀਤ ਉਹ ਆਪਣੇ ਮੇਜ਼ ਰੱਖ ਦਿੰਦਾ ਸੀ, ਮੈਂ ਕਾਪੀ ਮੇਜ਼ ਦੇ ਉੱਤੇ ਕਾਪੀਆਂ ਰੱਖ ਕੇ ਲਿਖਦਾ ਹੀ ਰਹਿੰਦਾ ਸੀ ਦਿਨ ਰਾਤ ਗੀਤ ਆਪਦੇ।
ਹੂੰ। ਅੱਛਾ। ਹੂੰ ਹੂੰ।
ਹਾਂਜੀ।
ਤੁਹਾਨੂੰ ਸੁਣਾਉਂਦੇ ਵੀ ਸੀਗੇ ਵੀ ਯਾਰ ਆਹ ਚੀਜ਼ ਲਿਖੀ ਤਾਰੀ, ਮੈਂ ਮਾੜਾ ਜਿਹਾ ਸੁਣ ਕੇ ਕਿਵੇਂ ਦੀ ਲੱਗੀ ਹੈ?
ਨਹੀਂ, ਸੁਣਾਉਂਦੇ ਨਹੀਂ ਸੀਗੇ।
ਅੱਛਾ ਅੱਛਾ।
ਨਹੀਂ।
ਆਪਣਾ ਉਹਨਾਂ ਨੇ ਲਿਖਿਆ, ਰਿਆਜ਼ ਕਰਨਾ ਹਨਾ ਅਲੱਗ ਆਪੇ।
ਹਾਂਜੀ। ਹਾਂ, ਆਪ ਦੀ ਮਿਹਨਤ ਬਹੁਤ ਜ਼ਿਆਦਾ ਕਰੀ ਉਹਨਾਂ ਨੇ, ਆਪ ਹੀ ਲਿਖਣਾ, ਆਪ ਹੀ ਗੀਤ ਦੀ ਤਰਜ਼ ਬਣਾਉਣੀ, ਫਿਰ ਸਟੇਜਾਂ 'ਤੇ ਗਾਉਣਾ।
ਹੂੰ ਹੂੰ ਹੂੰ।
ਹਾਂਜੀ
ਅੱਛਾ ਅੱਛਾ। ਜਦੋਂ ਉਹ ਗਾਉਂਦੇ ਸੀਗੇ ਸਟੇਜ 'ਤੇ, ਮੈਂ ਕਹਿੰਦਾ ਰੌਣਕਾਂ ਲੱਗ ਜਾਂਦੀਆਂ ਸੀ ਹਨਾ, ਲੋਕ ਦੇਖਦੇ ਹੁੰਦੇ ਸੀਗੇ ਵੀ ਯਾਰ ਚਮਕੀਲਾ ਆਊਗਾ ਕਦੋਂ ਤੇ ਗਾਵਾਂਗੇ ਹਨਾ, ਸਵਾਦ ਲਵਾਂਗੇ ਪੂਰਾ ਹਨਾ।
ਹਾਂਜੀ ਹਾਂਜੀ ਹਾਂਜੀ
ਤੁਸੀਂ ਉਹਨਾਂ ਦੀ ਸਟੇਜ ਕਦੇ ਦੇਖੀ ਹੈ?
ਹਾਂਜੀ, ਦੇਖਿਆ ਸਟੇਜ ਜੀ, ਇੱਧਰ ਮੁੰਡੀਆਂ ਪਿੰਡ ਆ, ਉੱਥੇ ਲੱਗਦਾ ਸੀ ਸਾਲ ਬਾਅਦ ਖੇਡਾਂ 'ਤੇ।
ਹੂੰ ਹੂੰ। ਅੱਛਾ ਅੱਛਾ ਅੱਛਾ।
ਹਾਂਜੀ
ਤੁਸੀਂ ਮਤਲਬ ਦੇਖਦੇ ਹੁੰਦੇ ਸੀ ਜਾ ਕੇ, ਲੋਕ ਤੁਹਾਨੂੰ ਪਛਾਣ ਲੈਂਦੇ ਸੀ ਵੀ ਯਾਰ ਇਹ ਤਾਂ ਚਮਕੀਲੇ ਦਾ ਭਾਈ ਆ?
ਹਾਂਜੀ। ਨਹੀਂ ਜੀ, ਮੈਨੂੰ ਜਾਣਦੇ ਨਹੀਂ ਸੀਗੇ, ਮੈਂ ਬੱਚਾ ਸੀ, ਥੋੜ੍ਹੀ ਉਮਰ ਸੀਗੀ ਮੇਰੀ।
ਹਾਂ, ਥੋੜ੍ਹੀ ਉਮਰ ਸੀ। ਅੱਛਾ ਅੱਛਾ, ਠੀਕ ਹੈ।
ਹਾਂਜੀ।
ਸੋ ਹੁਣ ਤੁਹਾਡਾ ਲਾਈਫ ਸਟਾਈਲ ਕਿਵੇਂ ਦਾ, ਵਿਆਹ ਵੀ ਕਰਾ ਲਿਆ?
ਨਹੀਂ ਜੀ, ਵਿਆਹ ਕਰਾਇਆ ਨਹੀਂ ਜੀ, ਕੁਆਰਾ ਹੀ ਹਾਂ।
ਕਿਆ ਨਹੀਂ, ਕੀ ਗੱਲ ਹੋ ਗਈ, ਮਤਲਬ ਵਿਆਹ ਕਦ ਨਹੀਂ ਕਰਾਇਆ?
ਹਾਂਜੀ। ਵਿਆਹ ਉਹ ਤੋਂ ਚਮਕੀਲਾ ਮਾਨ ਤੋਂ ਬਾਅਦ ਘਰ ਜਮਾਂ ਹੀ ਤੁਹਾਨੂੰ ਪਤਾ ਹੀ ਹੈ ਜੀ, ਥੱਲੇ ਲੱਗ ਗਿਆ ਘਰ।
ਹੂੰ ਹੂੰ ਹੂੰ। ਅੱਛਾ ਅੱਛਾ। ਹੂੰ।
ਹਾਂਜੀ
ਦੁੱਖ ਜਿਹੜਾ ਬਾਹਲਾ ਲੱਗਿਆ ਹਨਾ ਵੀ। ਅੱਛਾ, ਇੱਕ ਤੁਹਾਡਾ ਬ੍ਰਦਰ ਹੋਰ ਸੀਗਾ, ਤੁਸੀਂ ਕਹਿ ਰਹੇ ਵੀ ਤੁਹਾਡੇ ਤੋਂ ਵੱਡਾ ਸੀਗਾ 5 ਕੁ ਸਾਲ ਹਨਾ, ਤੇ ਉਹਦਾ ਕੀ ਕਾਰਨ ਬਣਿਆ ਸੀਗਾ ਵੀ ਉਹਨਾਂ ਨੇ ਇੱਦਾਂ ਸੁਸਾਈਡ ਕੀਤਾ ਸੀ?
ਹਾਂਜੀ। ਉਹ ਵੀ ਚਮਕੀਲੇ ਦੀ ਬਾਹਲੀ ਟੈਨਸ਼ਨ ਲੈ ਗਿਆ, ਬਹੁਤ ਜ਼ਿਆਦਾ ਲੈ ਗਿਆ। ਹਾਂਜੀ।
ਅੱਛਾ, ਤਾਂ ਕਰਕੇ।
ਹਾਂਜੀ।
ਅੱਛਾ ਅੱਛਾ, ਫਾਦਰ ਸਾਹਿਬ ਨੇ ਵੀ ਟੈਨਸ਼ਨ ਕਰਕੇ?
ਹਾਂਜੀ, ਉਹ ਵੀ ਬਹੁਤ ਟੈਨਸ਼ਨ ਲੈ ਗਏ।
ਅੱਛਾ, ਫਿਲਮ ਦੇਖੀ ਨਾ ਚਮਕੀਲਾ, ਉਹਦੇ ਵਿੱਚ ਦਿਖਾਇਆ ਗਿਆ ਵੀ ਆਪਣੇ ਫਾਦਰ ਸਾਹਿਬ ਨੂੰ ਚਾਚਾ ਕਹਿੰਦੇ ਸੀ ਉਹ, ਸਹੀ ਗੱਲ ਹੈ ਇਹ?
ਹਾਂਜੀ, ਡੈਡੀ ਨੂੰ ਚਾਚਾ ਕਹਿੰਦੇ ਸੀਗੇ।
ਹਾਂ ਹਾਂ ਹਾਂ।
ਹਾਂਜੀ।
ਉਹ ਕਾਹਦੇ ਮਤਲਬ ਕੀ ਕਾਰਨ ਕੀ ਸੀ?
ਬਚਪਨ ਤੋਂ ਹੀ, ਜਿਵੇਂ ਆਪਾਂ ਬੱਚੇ ਨੂੰ ਕਹਿ ਦਈਏ ਵੀ ਆ, ਬਚਪਨ ਤੋਂ ਹੀ ਕਹਿਣ ਲੱਗ ਗਏ।
ਅੱਛਾ ਅੱਛਾ, ਮਤਲਬ ਉਹੀ ਹਨਾ।
ਹਾਂਜੀ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ। ਸੋ ਆਪਣਾ ਹੁਣ ਤੁਸੀਂ ਕੀ ਕੰਮ ਕਾਰ ਕਰਦੇ ਹੋ?
ਕੰਮ ਕਾਰ ਵਿਹਲੇ ਹੀ ਆ ਜੀ ਆਪਾਂ ਤਾਂ।
ਅੱਛਾ, ਫਿਲਹਾਲ ਵਿਹਲੇ ਹੀ ਹੋ।
ਹਾਂਜੀ ਹਾਂਜੀ।
ਅੱਛਾ ਅੱਛਾ, ਸਮਾਧ 'ਤੇ ਜਦੋਂ 36 ਸਾਲ ਹੋ ਗਏ ਉਹਨਾਂ ਨੂੰ ਗਿਆਂ ਨੂੰ ਹਨਾ, ਸਮਾਧ 'ਤੇ ਅੱਜ ਵੀ ਮੇਲੇ ਲੱਗਦੇ ਆ, ਅੱਜ ਵੀ ਮਤਲਬ ਲੋਕ ਬਹੁਤ ਦੂਰੋਂ ਦੂਰੋਂ ਦੇਖਣ ਆਉਂਦੇ ਆ, ਮਿਲਣ ਆਉਂਦੇ ਆ, ਤੁਹਾਨੂੰ ਵੀ ਮਿਲ ਕੇ ਜਾਂਦੇ ਆ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਮਿਲ ਕੇ ਜਾਂਦੇ ਆਪਾਂ ਨੂੰ ਘਰੇ ਵੀ, ਉਰੇ ਸਮਾਧ 'ਤੇ ਵੀ। ਹਾਂਜੀ।
ਅੱਛਾ, ਕਾਫੀ ਮਤਲਬ ਕਲਾਕਾਰ ਵੀ ਆਉਂਦੇ ਨੇ ਹਨਾ, ਇੱਥੇ ਗਾਉਂਦੇ ਨੇ।
ਬਹੁਤ ਕਲਾਕਾਰ ਵੀ, ਹਾਂਜੀ, ਬਹੁਤ ਕਲਾਕਾਰ ਵੀ ਆਉਂਦੇ। ਹਾਂਜੀ ਹਾਂਜੀ।
ਹੂੰ ਹੂੰ ਹੂੰ। ਕਿਵੇਂ ਦਾ ਮਹਿਸੂਸ ਹੁੰਦਾ ਉਦੋਂ?
ਮੇਲਾ ਜੀ, ਉਹਦਾ ਨਾਂ ਬਹੁਤ ਵੱਡਾ ਜੀ।
ਹੂੰ
ਖੁਸ਼ੀ ਵੀ ਬਹੁਤ ਜ਼ਿਆਦਾ ਹੁੰਦੀ ਆ, ਗਮੀ ਵੀ ਹੁੰਦੀ ਆ।
ਹੂੰ ਹੂੰ। ਗਮੀ ਵੀ ਹੁੰਦੀ ਹੈ।
ਹਾਂਜੀ।
ਅੱਛਾ ਅੱਛਾ, ਸਹੀ ਹੈ ਜੀ, ਸਹੀ ਹੈ।
ਹਾਂ।
ਮਤਲਬ ਕੋਈ ਐਸੀ ਯਾਦ ਵੀ ਯਾਰ ਜੇ ਚਮਕੀਲਾ ਹੁੰਦਾ ਤੇ ਚੱਲ ਮੈਨੂੰ ਆਹ ਚੀਜ਼ ਦਾ ਕਮੀ ਨਹੀਂ ਸੀ ਹੋਣੀ ਮੈਨੂੰ ਹਨਾ, ਵੀ ਚੱਲ ਮੇਰਾ ਆਹ ਕੰਮ ਹੋ ਜਾਣਾ ਸੀ ਜੇ ਚਮਕੀਲਾ ਹੁੰਦਾ। ਤੁਹਾਨੂੰ ਕਦੇ ਇਹੋ ਜਿਹੀ ਚੀਜ਼ ਮਹਿਸੂਸ ਹੋਈ ਹੈ?
ਕਿਵੇਂ ਜੀ?
ਜਿਵੇਂ ਲਾ ਲਓ ਵੀ ਤੁਹਾਡਾ ਕੋਈ ਕੰਮ ਫਸਿਆ ਹੋਇਆ, ਵੀ ਤੁਹਾਡਾ ਵੱਡਾ ਭਾਈ ਹੁੰਦਾ, ਚਮਕੀਲਾ ਹੁੰਦਾ, ਉਹਦਾ ਐਡਾ ਨਾਮ ਸੀਗਾ, ਨਾਮ ਹੈ ਹਨਾ, ਤੇ ਜੇ ਉਹ ਹੁੰਦਾ ਮੇਰਾ ਆਹ ਕੰਮ ਤਰੀਕੇ ਨਾਲ ਨਿਕਲ ਜਾਣਾ ਸੀ। ਕਦੀ ਇਹੋ ਜਿਹੀ ਗੱਲਬਾਤ ਹੋਈ ਹੈ ਤੁਹਾਡੇ ਨਾਲ ਵੀ ਯਾਰ ਕਾਸ਼ ਕਿਤੇ ਹੁੰਦਾ ਉਹ?
ਨਹੀਂ, ਉਹ ਹੁੰਦਾ ਜੀ, ਤੁਹਾਨੂੰ ਤਾਂ ਪਤਾ ਹੀ ਹੈ ਫਿਰ ਤਾਂ ਬਾਹਲਾ ਕਾਰੋਬਾਰ ਤਕੜਾ ਹੋ ਜਾਣਾ ਸੀਗਾ।
ਹੂੰ ਹੂੰ।
ਹਾਂਜੀ।
ਤੁਸੀਂ ਕਾਰੋਬਾਰ ਦੀ ਗੱਲ ਕੀਤੀ ਹੈ, ਜਦੋਂ ਗਾਉਂਦੇ ਸੀਗੇ ਤਾਂ ਕਹਿੰਦੇ ਵੀ ਪੈਸੇ ਬੜੇ ਉਹਨਾਂ ਨੇ ਕਮਾਏ ਸੀਗੇ ਹਨਾ, ਛਾਪੇ ਸੀਗੇ, ਮਤਲਬ ਵਧੀਆ ਉਹਨਾਂ ਨੇ ਪੈਸੇ ਜੇ ਬਣਾ ਲਏ ਸੀਗੇ ਆਪਣੇ ਗਾਉਣ ਕਰਕੇ, ਸਟੇਜ ਲਾਉਣ ਕਰਕੇ, ਤਾਂ ਉਹ ਪੈਸੇ ਹੁਣ ਕਿੱਧਰ ਗਏ ਸਾਰੇ?
ਪੈਸੇ ਫਿਰ ਉਹ ਤੈਨੂੰ ਪਤਾ ਹੀ ਆ, ਜਦੋਂ ਸੁਰਗਵਾਸ ਹੋ ਗਏ ਇਹ, ਹੈਂ ਵੀਰੇ,
ਹੂੰ। ਹਾਂਜੀ ਹਾਂਜੀ।
ਉਦੋਂ ਬਾਅਦ ਫਿਰ ਪੈਸੇ ਦਾ ਕੋਈ ਪਤਾ ਨਹੀਂ ਲੱਗਿਆ ਸਾਨੂੰ।
ਵੀ ਕਿੱਧਰ ਗਏ?
ਹਾਂਜੀ।
ਅੱਛਾ ਅੱਛਾ। ਨਹੀਂ, ਜਿਵੇਂ ਉਹ ਕਾਫੀ ਵੱਡਾ ਨਾਂ ਆ ਚਮਕੀਲਾ, ਤੇ ਉਹਨਾਂ ਨੇ ਕਾਫੀ ਸਟੇਜਾਂ ਲਾਈਆਂ, ਕਹਿੰਦੇ ਵੀ ਸਾਲ ਦੇ ਵਿੱਚ 365 ਦਿਨ ਹੁੰਦੇ ਨੇ ਤਾਂ 366 ਉਹਨਾਂ ਦੇ ਅਖਾੜੇ ਹੁੰਦੇ ਸੀ।
ਹਾਂ। ਹਾਂਜੀ।
ਇਹ ਰਿਕਾਰਡ ਹੈ ਜਿਹੜਾ ਅੱਜ ਤੱਕ ਟੁੱਟਿਆ ਨਹੀਂ ਕਿਸੇ ਤੋਂ। 366 ਦਿਨ ਉਹਨਾਂ ਦਾ ਅਖਾੜਾ ਸੀਗਾ, ਮਤਲਬ ਹਰ ਦਿਨ ਅਖਾੜਾ ਸੀਗਾ। ਸੋ
ਤਿੰਨ ਤਿੰਨ ਚਾਰ ਚਾਰ ਪ੍ਰੋਗਰਾਮ ਲਾ ਆਉਂਦਾ ਸੀ ਉਹ।
ਇੱਕ ਦਿਨ ਦੇ ਵਿੱਚ ਵੀ।
ਹਾਂਜੀ।
ਸੋ ਫਿਰ ਉਹ ਸਾਰੀ ਮਤਲਬ ਜਿਹੜੀ ਇਨਕਮ ਸੀਗੀ, ਪੈਸੇ ਸੀਗੇ, ਉਹ ਕਿੱਧਰ ਗਏ, ਮਤਲਬ ਪਤਾ ਨਹੀਂ ਲੱਗਿਆ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ ਲੱਗਿਆ ਉਹਨਾਂ ਦਾ ਪੈਸਿਆਂ ਦਾ।
ਅੱਛਾ ਅੱਛਾ। ਸੋ ਅੱਜ ਤੁਹਾਨੂੰ ਮਾੜਾ ਮੋਟਾ ਚੱਲ ਸਮਾਂ ਜਿਹੜਾ ਮਾੜਾ ਦੇਖਣਾ ਪੈ ਰਿਹਾ।
ਹਾਂ। ਹਾਂਜੀ ਹਾਂਜੀ।
ਚਲੋ ਕੋਈ ਗੱਲ ਨਹੀਂ। ਸੋ ਫਿਲਮ ਦੇ ਬਾਰੇ ਗੱਲ ਕਰਦੇ ਹਾਂ, ਫਿਲਮ ਦੇਖੀ ਹੈ ਜੀ?
ਹਾਂਜੀ, ਫਿਲਮ ਦੇਖ ਲਈ, ਵਧੀਆ ਜੀ।
ਵਧੀਆ ਲੱਗੀ?
ਹਾਂਜੀ।
ਜਿਹੜੀ ਉਹਨਾਂ ਨੇ ਸਟੋਰੀ ਦਿਖਾਈ ਹੈ ਉਹ ਸਾਰੀ ਅਸਲ ਹੈ?
ਠੀਕ ਹੀ ਹੈ ਜੀ ਸਾਰੀ।
ਠੀਕ ਹੀ ਹੈ।
ਹਾਂਜੀ।
ਅੱਛਾ ਅੱਛਾ, ਤੁਹਾਡੇ ਨਾਲ ਸੁਭਾਅ ਕਿਵੇਂ ਦਾ ਸੀ ਚਮਕੀਲਾ ਜੀ ਦਾ?
ਸਾਡੇ ਨਾਲ ਸੁਭਾਅ ਬਹੁਤ ਵਧੀਆ ਸੀਗਾ ਜੀ ਉਹਦਾ।
ਹੂੰ ਹੂੰ ਹੂੰ।
ਸਾਰੇ ਭੈਣ ਭਾਈਆਂ ਦਾ ਪਿਆਰ, ਸਭ ਤੋਂ ਲਾਡਲਾ ਕੌਣ ਸੀਗਾ?
ਸਭ ਤੋਂ ਲਾਡਲਾ ਸੀ ਮੈਂ ਹੀ ਛੋਟਾ ਸੀ।
ਅੱਛਾ।
ਹਾਂਜੀ, ਮੇਰਾ ਵੱਧ ਤੇ ਉਹ ਕਰਦੇ ਸੀਗੇ।
ਅੱਛਾ ਅੱਛਾ।
ਹਾਂਜੀ।
ਉਸ ਤੋਂ ਬਾਅਦ ਦੂਜੇ ਨੰਬਰ ਤੇ ਕੌਣ ਆਉਂਦਾ?
ਲਸ਼ਕਰ ਸਿੰਘ ਜੀ ਉਹਦਾ ਨਾਮ।
ਅੱਛਾ, ਉਹ ਜਿਹੜੇ ਰਹੇ ਨਹੀਂ।
ਹਾਂਜੀ।
ਅੱਛਾ, ਫੇਰ ਚਮਕੀਲਾ ਆਉਂਦਾ ਸੀ ਕਿਤੇ।
ਹਾਂਜੀ।
ਅੱਛਾ ਅੱਛਾ, ਮਤਲਬ ਸ਼ੁਰੂ ਤੋਂ ਹੀ ਉਹਨਾਂ ਨੂੰ ਲਾਡ ਪਿਆਰ ਮਿਲਿਆ, ਪਰ ਇੰਨਾ ਨਹੀਂ ਮਿਲਿਆ, ਪਰ ਵਧੀਆ ਸੀ ਹਨਾ, ਮਤਲਬ ਪਿਆਰ ਕਰਦੇ ਸੀ।
ਹਾਂਜੀ।
ਜਦੋਂ ਤੋਂ ਗਾਉਣ ਲੱਗੇ ਆ, ਉਸ ਤੋਂ ਬਾਅਦ ਉਹਨਾਂ ਦੇ ਫਾਦਰ ਦਾ ਕੀ ਬਿਹੇਵੀਅਰ ਸੀਗਾ ਉਹਨਾਂ ਦੇ ਨਾਲ, ਕਿਵੇਂ ਦਾ ਹੋ ਗਿਆ ਸੀਗਾ ਰਵੱਈਆ?
ਚਾਚਾ ਜੀ ਨੂੰ ਮੇਰੇ, ਉਹ ਤਾਂ ਬਹੁਤ ਖੁਸ਼ੀ ਹੁੰਦੀ ਸੀ ਉਹਨਾਂ ਨੂੰ।
ਹੂੰ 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 ਹੂੰ।
ਜ਼ਮੀਨ ਲੈ ਲਈ ਸੀਗੀ ਆਪਾਂ ਸੱਤੋਵਾਲ ਢੇਰੀ, ਖੇਤੀ ਕਰਦੇ ਸੀ ਆਪਾਂ ਆਪ।
ਅੱਛਾ ਜੀ। ਹੂੰ, ਠੀਕ ਹੈ ਜੀ। ਸੋ ਜਦੋਂ ਉਹਨਾਂ ਦਾ ਆਪਣਾ ਡੈਥ ਹੁੰਦੀ ਹੈ ਅਮਰਜੋਤ ਤੇ ਚਮਕੀਲਾ ਜੀ ਦੀ, ਤਾਂ ਉਸ ਟਾਈਮ ਤੁਹਾਡਾ ਕੀ ਰਿਐਕਸ਼ਨ ਸੀਗਾ? ਕੀ ਮਤਲਬ ਲੱਗਿਆ ਵੀ ਯਾਰ ਆਹ ਹੋ ਨਹੀਂ ਸਕਦੀ ਚੀਜ਼ ਹਨਾ? ਹੈਰਾਨੀ ਹੋਈ ਸੀ ਵੀ ਯਾਰ ਇਹ ਕਿਵੇਂ ਹੋ ਸਕਦਾ?
ਨਹੀਂ, ਜਾ ਚੇਤੇ ਵੀ ਨਹੀਂ ਸੀਗਾ ਸਾਡੇ ਵੀ ਐਂ ਹੋ ਜੂ।
ਹੂੰ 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 ਹੂੰ।
ਹਾਂਜੀ।
ਅੱਛਾ, ਮਤਲਬ ਇੱਕਦਮ ਝਟਕਾ ਹੀ ਲੱਗਿਆ ਸੀ।
ਹਾਂ, ਇੱਕਦਮ ਹੀ ਬਹੁਤ ਵੱਡਾ ਦੁੱਖ ਲੱਗਿਆ।
ਅੱਛਾ ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ ਸੀਗਾ? ਖਬਰਾਂ ਦੇ ਵਿੱਚ ਆ ਗਈ ਸੀ ਜਾਂ ਕਿੱਦਾਂ ਕੋਈ ਦੱਸ ਗਿਆ ਸੀ ਆ ਕੇ?
ਮੈਨੂੰ ਤਾਂ ਰੇਡੂਆ ਸੁਣਨ ਦਾ ਸ਼ੌਂਕ ਸੀਗਾ।
ਅੱਛਾ ਜੀ।
ਬਹੁਤ ਜ਼ਿਆਦਾ।
ਹੂੰ ਹੂੰ
ਮੈਨੂੰ ਤਾਂ 12:30 ਵਜੇ ਰੇਡੀਓ ਤੋਂ ਪਤਾ ਲੱਗ ਗਿਆ ਸੀਗਾ ਖਬਰਾਂ ਦੇ ਵਿੱਚ ਵੀ ਕਲਾਕਾਰ ਮਾਰੇ ਗਏ।
ਹੂੰ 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 ਹੂੰ
ਇਹਨਾਂ ਦਾ ਨਾਂ ਤਾਂ ਉਹਨਾਂ ਨੇ ਨਹੀਂ ਲਿਆ, ਮੈਨੂੰ ਤਾਂ ਪਤਾ ਲੱਗ ਗਿਆ ਵੀ 12:30 ਵਜੇ ਵੀ ਕਲਾਕਾਰ ਮਾਰੇ ਗਏ।
ਹੂੰ
ਇੰਨੀਆਂ ਮੈਂ ਖਬਰਾਂ ਸੁਣੀਆਂ ਨੇ।
ਹੂੰ ਹੂੰ। ਤੇ ਉਸ ਤੋਂ ਬਾਅਦ ਫਿਰ ਉਹਨਾਂ ਦੀ ਜਦੋਂ ਲਾਸ਼ ਹੀ ਆਈ ਹੈ ਘਰੇ ਹਨਾ, ਉਦੋਂ ਹੀ ਪਤਾ ਲੱਗਿਆ ਵੀ ਯਾਰ ਇਹ ਤਾਂ ਸਾਡਾ ਭਾਈ ਸੀਗਾ ਜਿਹੜਾ ਪੂਰਾ ਹੋ ਗਿਆ।
ਹਾਂਜੀ। ਲਾਸ਼ ਨਹੀਂ, ਪ੍ਰੋਗਰਾਮ ਦੇ ਮੁੰਡੇ ਜਿਹੜੇ ਬਚ ਕੇ ਗਏ ਉੱਥੋਂ ਆ ਨਾਲ ਦੇ ਉਹਦੇ, ਉਹ ਦੱਸ ਕੇ ਆਏ ਨੇ ਜ਼ਮੀਨ ਦੇ ਵਿੱਚ ਵੀ ਚਾਚਾ ਮਾਰੇ ਗਏ ਸੀ, ਲੁੱਟੇ ਗਏ, ਵੀ ਚਮਕੀਲੇ ਨੂੰ ਮਾਰਤਾ।
ਹੂੰ ਹੂੰ। ਅੱਛਾ। ਹੂੰ ਹੂੰ ਹੂੰ।
ਹਾਂਜੀ।
ਅੱਛਾ ਅੱਛਾ ਅੱਛਾ, ਫਿਰ ਬੰਦਾ ਉਸ ਟਾਈਮ ਹਨਾ ਬੌਂਦਲ ਜਾਂਦਾ ਜਿਵੇਂ ਕਹਿ ਲਈਏ।
ਫੇਰ ਨਹੀਂ ਮੈਂ ਸਾਨੂੰ ਕੁਛ ਸੁਝਿਆ। ਹਾਂ ਹਾਂ, ਫਿਰ ਦਿਮਾਗ ਜਮੇ ਡੈੱਡ ਹੋ ਗਈ ਨਾਂ ਸੁਣ ਕੇ ਵੀ ਇਹ ਕੀ ਭਾਣਾ ਵਰਤ ਗਿਆ।
ਹੂੰ, ਵੀ ਇਹ ਕੀ ਹੋ ਗਿਆ। ਹੂੰ ਹੂੰ ਹੂੰ।
ਹੂੰ।
ਜਦੋਂ ਉਹਨਾਂ ਨੂੰ ਧਮਕੀਆਂ ਆਉਂਦੀਆਂ ਸੀ, ਲੈਟਰ ਲੂਟਰ ਆਉਂਦੇ ਸੀਗੇ, ਤੁਸੀਂ ਕਦੇ ਉਹ ਲੈਟਰ ਦੇਖਿਆ ਕਦੇ?
ਨਹੀਂ, ਆਪਾਂ ਲੈਟਰ ਲੂਟਰ ਕੋਈ ਨਹੀਂ ਦੇਖਿਆ, ਨਾ ਚਿੱਠੀ।
ਤੁਹਾਡੇ ਨਾਲ ਕਦੇ ਜ਼ਿਕਰ ਕੀਤਾ ਹੋਵੇ ਯਾਰ ਐ ਧਮਕੀਆਂ ਆਉਂਦੀਆਂ ਨੇ?
ਨਹੀਂ, ਜਮੇ ਨਹੀਂ।
ਮਤਲਬ ਉਹਨਾਂ ਨੂੰ ਆਪਣੇ ਤੱਕ ਹੀ ਸੀ ਸਿਰਫ, ਉਹਨਾਂ ਨੂੰ ਪਤਾ ਸੀ ਜਾਂ ਉਹਨਾਂ ਦੇ ਨਾਲ ਜਿਹੜੇ ਹੁੰਦੇ ਸੀ ਉਹਨਾਂ ਨੂੰ ਪਤਾ ਸੀ?
ਹਾਂਜੀ ਹਾਂਜੀ, ਜਾਂ ਉਹਨਾਂ ਨੂੰ ਪਤਾ ਸੀਗਾ ਜਿਹੜੇ ਨਾਲ ਦੇ ਸੀਗੇ, ਜਾਂ ਜਿਹੜੇ ਦਫ਼ਤਰ ਦੇ ਵਿੱਚ ਬਹਿੰਦੇ ਸੀ ਉਹਨਾਂ ਨੂੰ ਪਤਾ ਸੀਗਾ।
ਹੂੰ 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 ਹੂੰ।
ਹਾਂਜੀ।
ਅੱਛਾ, ਜੇ ਮਤਲਬ ਘਰੇ ਪਤਾ ਲੱਗ ਜਾਂਦਾ ਵੀ ਯਾਰ ਇਹਨੂੰ ਐਂ ਕਰਕੇ ਧਮਕੀਆਂ ਆਉਂਦੇ ਨੇ, ਤਾਂ ਫੇਰ ਗਾਉਣ ਤੋਂ ਹਟਾ ਲੈਣਾ ਸੀ?
ਫਿਰ ਆਪਾਂ ਜੀ ਬੰਦ ਕਰਾ ਲੈਂਦੇ ਉਹਨੂੰ ਵੀ ਕੀ ਲੈਣਾ ਦੇਣਾ।
ਹੂੰ ਹੂੰ। ਕਹਿੰਦੇ ਵੀ ਕੋਸ਼ਿਸ਼ ਬੜਿਆਂ ਨੇ ਕੀਤੀ ਸੀ ਉਹਨਾਂ ਦੇ ਜਿਹੜੇ ਨਾਲ ਰਹਿੰਦੇ ਸੀਗੇ ਹਨਾ, ਵੀ ਤੂੰ ਗਾਉਣਾ ਛੱਡ ਦੇ ਯਾਰ, ਵੀ ਕਾਹਨੂੰ ਆਪਾਂ ਹਨਾ ਪੰਗਾ ਲੈਣਾ, ਵੀ ਆਪਾਂ ਨੂੰ ਹੁਣ ਇੰਨੇ ਧਮਕੀਆਂ ਆਉਣ ਲੱਗ ਗਏ, ਸਾਰੇ ਕਹੀ ਜਾਂਦੇ ਆ ਵੀ ਤੁਸੀਂ ਨਾ ਗਾਓ, ਵੀ ਕੋਈ ਹੋਰ ਕੰਮ ਦੇਖ ਲੈਂਦੇ ਹਾਂ, ਪਰ ਉਹ ਹਟੇ ਨਹੀਂ ਸੀਗੇ।
ਹਟੇ ਨਹੀਂ, ਡੈਡੀ ਨੇ ਬਹੁਤ ਕਿਹਾ ਵਾ ਵੀ ਰਹਿਣ ਦੇ, ਧਨੀ ਰਾਮਾ ਕੀ ਲੈਣਾ, ਵੀ ਤੂੰ ਬਹਿ ਜਾ, ਬਥੇਰਾ ਗਾ ਲਿਆ।
ਹੂੰ ਹੂੰ ਹੂੰ। ਬਥੇਰਾ। ਹੂੰ।
ਹਾਂਜੀ।
ਅੱਛਾ ਅੱਛਾ, ਪਰ ਉਹ ਹਟੇ ਨਹੀਂ, ਕਹਿੰਦੇ ਵੀ ਮੈਂ ਗਾਉਣਾ ਹੈ।
ਹਾਂ, ਉਹ ਕਹਿੰਦੇ ਗਾਉਣਾ ਹੀ ਆ।
ਅੱਛਾ, ਕੀ ਸੋਚ ਹੋ ਸਕਦੀ ਵੀ ਮੈਂ ਗਾਉਣਾ ਹੀ ਆ ਯਾਰ, ਵੀ ਕੀ ਤੁਹਾਡੇ ਹਿਸਾਬ ਦੇ ਨਾਲ ਕੀ ਲੱਗਦਾ ਵੀ ਉਹ ਗਾਉਣਾ ਹੀ ਕਾਹਤੇ ਚਾਹੁੰਦੇ ਸੀਗੇ?
ਗਾਉਂਦਾ ਜੀ, ਉਹਨਾਂ ਦੀ ਖੁਰਾਕ ਹੀ ਇਹ ਸੀਗੀ ਗਾਉਣ ਦੀ।
ਅੱਛਾ। ਹੂੰ ਜੇ ਕਹਿ ਦਈਏ ਵੀ ਚਮਕੀਲਿਆ ਵੀ ਤੂੰ ਗਾਉਣਾ ਛੱਡ ਦਿੱਤਾ, ਉਹ ਚਮਕੀਲਾ ਰਹਿਣਾ ਨਹੀਂ ਸੀ, ਇੱਦਾਂ ਕਹਿ ਸਕਦੇ?
ਹਾਂਜੀ ਹਾਂ। ਹੈਂ ਜੀ?
ਇੱਦਾਂ ਕਹਿ ਸਕਦੇ ਹਾਂ ਵੀ ਚਮਕੀਲਾ ਤੂੰ ਗਾਉਣਾ ਰਹਿਣ ਦੇ, ਫਿਰ ਉਹ ਚਮਕੀਲਾ ਰਹਿਣਾ ਹੀ ਨਹੀਂ ਸੀ, ਉਹ ਕੋਈ ਹੋਰ ਹੀ ਬੰਦਾ ਬਣ ਜਾਣਾ ਸੀ,
ਕਿਵੇਂ ਜੀ? ਹਾਂਜੀ ਹਾਂਜੀ, ਇਹ ਤਾਂ ਗੱਲ ਠੀਕ ਆ ਤੁਹਾਡੀ, ਇਹ ਤਾਂ ਗੱਲ ਸਹੀ ਹੈ।
ਹੈ ਨਾ? ਸਹੀ ਹੈ ਜੀ, ਸਹੀ ਹੈ। ਸੋ ਬਚਪਨ ਦੇ ਵਿੱਚ ਤੁਸੀਂ ਕੀ ਕੁਝ ਖੇਡਦੇ ਹੁੰਦੇ ਸੀ ਮੇਨ, ਹੈ ਨਾ, ਚਮਕੀਲਾ ਜੀ ਦੇ ਨਾਲ, ਜਾਂ ਕੋਈ ਜਾਂਦੇ ਸੀ ਕਿਤੇ ਜਾਂ ਕੋਈ ਖੇਡਦੇ ਸੀਗੇ, ਕੋਈ ਯਾਦ ਹੋਵੇ ਤੁਹਾਨੂੰ?
ਬਚਪਨ ਦੇ ਵਿੱਚ ਤਾਂ ਅਸੀਂ ਮੱਝਾਂ ਹੀ ਚਾਰੀਆਂ ਨੇ ਇਕੱਠਿਆਂ ਨੇ।
ਅੱਛਾ ਅੱਛਾ। ਹੂੰ
ਹਾਂ, ਮੱਝਾਂ ਚਾਰ ਕੇ ਇੱਥੇ ਸੂਆ ਹੁੰਦਾ ਸੀ ਆਪਣੇ,
ਹੂੰ ਹੂੰ
ਸੂਏ ਤੋਂ ਚਾਰ ਕੇ ਫੇਰ ਘਰੇ।
ਹੂੰ। ਅੱਛਾ, ਕਿੰਨੀਆਂ ਕੁ ਮੱਝਾਂ ਰੱਖੀਆਂ ਸੀ ਜੀ ਉਸ ਟਾਈਮ ਤੁਸੀਂ?
ਹਾਂਜੀ। ਮੱਝਾਂ ਸੀਗੀਆਂ ਤਿੰਨ, ਤਿੰਨ ਮੱਝਾਂ ਸੀਗੀਆਂ।
ਤਿੰਨ ਮੱਝਾਂ। ਅੱਛਾ ਜੀ।
ਹਾਂਜੀ
ਤਿੰਨ ਮੱਝਾਂ ਚਾਰਦੇ ਹੁੰਦੇ ਸੀ ਤੁਸੀਂ, ਹੈਂ?
ਹਾਂਜੀ।
ਅੱਛਾ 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 ਅੱਛਾ। ਉਸ ਟਾਈਮ ਆਹ ਸੜਕਾਂ ਸੁੜਕਾਂ ਪੱਕੀਆਂ ਸੀਗੀਆਂ, ਕੱਚੀਆਂ?
ਨਹੀਂ, ਸਭ ਕੁਛ ਵਿਹਲਾ ਸੀਗਾ ਇੱਥੇ, ਕੋਈ ਨਹੀਂ ਸੀ, ਖਾਲੀ ਸੀ ਸਾਰਾ।
ਹੂੰ। ਅੱਛਾ, ਆਹ ਜਿਹੜੀ ਰਿਹਾਇਸ਼ ਜੀ ਹੁਣ ਬਣੀ ਆ ਸਾਰੀ।
ਹਾਂਜੀ। ਇਹ ਤਾਂ ਹੁਣ ਆ ਕੇ ਲੋਕ ਵਸੇ ਨੇ ਇੱਥੇ, ਪਹਿਲਾਂ ਤਾਂ ਜਮਾਂ ਹੀ ਖਾਲੀ ਸੀਗਾ, ਜ਼ਮੀਨਾਂ ਹੀ ਸੀਗੀਆਂ ਸਾਰੀਆਂ ਪਿੰਡ ਦੀਆਂ ਆਪਣੀਆਂ।
ਹੂੰ। ਅੱਛਾ ਅੱਛਾ। ਹੂੰ।
ਹਾਂਜੀ
ਚਮਕੀਲਾ ਜੀ ਦੀ ਸਮਾਧ 'ਤੇ ਆਪਾਂ ਅੱਜ ਬੈਠੇ ਹਾਂ। ਇੱਥੇ ਦੂਰੋਂ ਦੂਰੋਂ ਲੋਕ ਆਉਂਦੇ ਨੇ, ਮੈਂ ਸੁਣਿਆ ਹਨਾ, ਵੀ ਸੁਣਿਆ ਵੀ ਦੇਖਦੇ ਵੀ ਆ, ਦੂਰੋਂ ਦੂਰੋਂ ਲੋਕ ਆਉਂਦੇ ਹਨਾ। 36 ਸਾਲ ਹੋ ਗਏ ਉਹਨਾਂ ਨੂੰ ਗਿਆ ਨੂੰ। ਅੱਜ ਫਿਲਮ ਵੀ ਬਣੀ ਬਾਲੀਵੁੱਡ ਦੇ ਵਿੱਚ, ਫਿਲਮ ਬਣਨੀ ਵੀ ਬਹੁਤ ਕਿਸੇ ਖਾਸ ਬੰਦੇ ਦੀ ਬਣਦੀ ਹੁੰਦੀ ਜਿਹਦਾ ਨਾਮ ਹੁੰਦਾ।
ਹਾਂਜੀ।
ਕਿਵੇਂ ਦਾ ਮਹਿਸੂਸ ਹੋ ਰਿਹਾ?
ਠੀਕ ਆ ਜੀ, ਬਹੁਤ ਵਧੀਆ, ਬਹੁਤ ਖੁਸ਼ੀ ਆ।
ਹੂੰ।
ਹਾਂਜੀ, ਵੀ ਫਿਲਮ, ਹਾਂ, ਵੀ ਉਦੋਂ ਵੀ ਨਾਂ ਉੱਚਾ ਚੱਕਿਆ ਗਿਆ ਉਹਦਾ।
ਵੀ ਉਹਨਾਂ ਚੱਕਿਆ ਗਿਆ, ਬਿਲਕੁਲ ਬਿਲਕੁਲ।
ਹਾਂਜੀ
ਪਹਿਲਾਂ ਤਾਂ ਚੱਲ ਪੰਜਾਬ ਤੱਕ ਸੀਗਾ ਜਾਂ ਬਾਹਰਲੇ ਦੇਸ਼ਾਂ 'ਚ ਪਤਾ ਸੀਗਾ ਕਿਸੇ ਨੂੰ, ਹਨਾ, ਚੱਲ ਹੁਣ ਜਦੋਂ ਦੀ ਫਿਲਮ ਆਈ ਹੈ ਕਾਫੀ ਜ਼ਿਆਦਾ ਨਾਮ ਹੋ ਗਿਆ, ਹਨਾ।
ਹਾਂਜੀ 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 ਹਾਂਜੀ, ਬਹੁਤ ਨਾਂ ਉੱਚਾ, ਬਹੁਤ ਲੋਕ ਵਧਾਈਆਂ ਦਿੰਦੇ ਆ, ਬਹੁਤ ਖੁਸ਼ੀ ਵਾਲੀ ਗੱਲ ਆ।
ਹੂੰ ਹੂੰ ਹੂੰ।
ਹਾਂਜੀ।
ਸੋ ਚਮਕੀਲਾ ਜੀ ਦੀ ਜਦੋਂ ਜੋੜੀ ਬਣਦੀ ਆ ਅਮਰਜੋਤ ਜੀ ਦੇ ਨਾਲ, ਤਾਂ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਇਹਨਾਂ ਦੀ ਹੁਣ ਆਹ ਜੋੜੀ ਬਣ ਗਈ ਹੈ ਯਾਰ, ਵੀ ਇਹ ਗਾਉਣ ਲੱਗ ਗਏ ਹੁਣ?
ਹੌਲੀ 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 ਫਿਰ ਹੌਲੀ ਹੌਲੀ ਸਾਨੂੰ ਪਤਾ ਲੱਗਿਆ।
ਅੱਛਾ, ਪਹਿਲਾਂ ਉਹ ਦੱਸਦੇ ਨਹੀਂ ਸੀ ਘਰੇ, ਮਤਲਬ ਜਦੋਂ ਗਾਉਣ ਲੱਗਦੇ ਸੀ ਸਟੇਜ 'ਤੇ ਫਿਰ ਆਲੇ ਦੁਆਲੇ ਤੋਂ।
ਹਾਂਜੀ ਹਾਂਜੀ, ਹੌਲੀ ਹੌਲੀ ਪਤਾ ਲੱਗ ਗਿਆ ਫਿਰ ਵੀ ਘਰੇ ਆਉਣ ਲੱਗ ਗਈ ਉਹ ਵੀ ਭਰਜਾਈ ਨਾਲ ਚਮਕੀਲੇ ਦੇ, ਫਿਰ ਹੌਲੀ ਹੌਲੀ ਪਤਾ ਲੱਗ ਗਿਆ।
ਹੂੰ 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 ਹੂੰ। ਹੌਲੀ ਹੌਲੀ। ਅੱਛਾ ਜੀ, ਅੱਛਾ ਜੀ।
ਹਾਂਜੀ।
ਸਹੀ ਹੈ, ਸਹੀ ਹੈ। ਸੋ ਹੁਣ ਉਹਨਾਂ ਦੇ ਦੋ ਵਿਆਹ ਹੋ ਗਏ ਸੀਗੇ ਜੀ, ਦੋਨਾਂ ਵਿਆਹਾਂ ਦੇ ਵਿੱਚੋਂ ਜਵਾਕ ਕਿੰਨੇ ਸੀਗੇ?
ਇੱਕ ਦੇ ਦੋ ਗੁੱਡੀਆਂ ਨੇ ਆਪਣੇ, ਪਹਿਲੀ ਘਰ ਵਾਲੀ ਦੇ, ਗੁਰਮੇਲ ਕੌਰ ਭਰਜਾਈ ਲੱਗਦੀ ਜੀ ਮੇਰੀ।
ਹੂੰ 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 ਹੂੰ
ਹਾਂਜੀ, ਉਹਨਾਂ ਦੇ ਦੋ ਗੁੱਡੀਆਂ ਨੇ। ਉਹਨਾਂ ਦੇ ਅਮਰਜੋਤ ਦੀ ਭਰਜਾਈ ਦੇ ਦੋ ਮੁੰਡੇ ਸੀਗੇ ਜੀ, ਇੱਕ ਡੈਥ ਹੋ ਗਈ, ਇੱਕ ਹੈਗਾ ਵਾ।
ਹੂੰ। ਅੱਛਾ ਜੀ। ਇੱਕ ਹੈਗਾ ਵਾ।
ਹਾਂਜੀ।
ਅੱਛਾ ਅੱਛਾ। ਉਹ ਅੱਜ ਕੱਲ੍ਹ ਕੀ ਕਰਦੇ ਪਏ?
ਹਾਂਜੀ,
ਉਹ ਅੱਜ ਕੱਲ੍ਹ ਕੀ ਕਰਦੇ ਪਏ?
ਉਹ ਵੀ ਕਲਾਕਾਰੀ ਦੇ ਕੰਮ ਕਰਦੇ ਜੀ।
ਅੱਛਾ ਅੱਛਾ।
ਹਾਂਜੀ, ਗਾਉਂਦੇ ਆ।
ਹੂੰ। ਸਹੀ ਹੈ, ਸਹੀ ਹੈ। ਅੱਛਾ, ਉਹਨਾਂ ਦਾ ਨਾਮ ਜੈਮਨ ਆ ਸੱਚ, ਹੈ ਨਾ?
ਜੈਮਲਾ, ਹਾਂਜੀ, ਜੈਮਲਾ, ਹਾਂਜੀ।
ਜੈਮਨ। ਅੱਛਾ ਅੱਛਾ ਅੱਛਾ। ਚਲੋ ਠੀਕ ਆ ਸਰ, ਤਾਰੀ ਜੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਤੁਸੀਂ ਹੋਰ ਕੋਈ ਯਾਦ ਸਾਂਝੀ ਕਰਨੀ ਹੋਵੇ ਚਮਕੀਲਾ ਜੀ ਦੇ ਨਾਲ ਦੀ, ਹੈ ਨਾ, ਵੀ ਤੁਹਾਡੀ ਯਾਦ ਚੀਜ਼ ਹੈ ਵੀ ਮੇਰੇ ਨਾਲ ਆਹ ਯਾਦ ਜੁੜੀ ਹੋਈ ਹੈ, ਕੋਈ ਐਸੀ ਯਾਦ ਜਾਂ ਕੋਈ ਗੱਲ?
ਨਹੀਂ ਜੀ, ਹੋਰ
ਐਸੀ ਕੋਈ ਨਹੀਂ? ਅੱਛਾ ਅੱਛਾ। ਚਲੋ ਠੀਕ ਹੈ ਜੀ, ਬਹੁਤ ਚੰਗਾ ਲੱਗਾ। ਕੋਈ ਗਾਣਾ ਸੁਣਾਉਣਾ ਹੋਵੇ ਚਮਕੀਲਾ ਜੀ ਦੇ ਨਾਲ ਦਾ ਕੋਈ ਜਿਹੜਾ ਤੁਹਾਨੂੰ ਬਾਹਲਾ ਪਸੰਦ ਹੋਵੇ?
ਸੁਣਾਓ, ਸੁਣਨਾ ਜੀ ਗੀਤ।
ਸੁਣਾ ਦਿਓ ਜੀ, ਦੋ ਟੱਪੇ ਸੁਣਾ ਦਿਓ।
ਨੀ 7 ਦਿਨ ਸਹੁਰਿਆਂ ਦੇ ਘਰ ਰਹਿ ਕੇ ਆਈ, ਉਹ 7 ਦਿਨ ਸਹੁਰਿਆਂ ਦੇ ਘਰ ਰਹਿ ਕੇ ਆਈ, ਉਹ ਫੁੱਲ ਝੜੀਏ ਨੀ ਹੁਣ ਫਿਰੇ ਕਮਲਾਈ, ਉਹ ਫੁੱਲ ਝੜੀਏ ਨੀ ਹੁਣ ਫਿਰੇ ਕਮਲਾਈ, ਉਹ ਡੰਗ ਦਿੱਤਾ ਤੈਨੂੰ ਤੇਰੀ ਕਾਲੀ ਗੁੱਤ ਨੇ, ਹਾਏ ਵੇ ਕਾਲੀ ਗੁੱਤ ਨੇ, ਆਟੇ ਵਾਂਗੂ ਗੁੰਨਤੀ ਬਗਾਨੇ ਪੁੱਤ ਨੇ, ਆਟੇ ਵਾਂਗੂ ਗੁੰਨਤੀ ਬਗਾਨੇ ਪੁੱਤ ਨੇ।
ਅੱਛਾ ਜੀ, ਕਿਆ ਬਾਤ ਹੈ।
ਠੀਕ ਹੈ ਜੀ।
ਨਹੀਂ, ਉਹਨਾਂ ਦੇ ਗਾਣੇ ਤੁਸੀਂ ਸੁਣਦੇ ਹੁੰਦੇ ਸੀ, ਮਤਲਬ ਸੁਣਦੇ ਤਾਂ ਹੋਵੋਗੇ ਹੀ, ਤੁਹਾਨੂੰ ਕਦੇ ਲੱਗਿਆ ਵੀ ਯਾਰ ਇਹ ਲੱਚਰ ਗੀਤ ਹੈ? ਕਿਉਂਕਿ ਲੋਕ ਕਹਿੰਦੇ ਯਾਰ ਲੱਚਰ ਗਾਉਂਦਾ ਸੀ ਤਾਂ ਮਾਰਿਆ ਗਿਆ, ਪਰ ਰੀਜ਼ਨ ਕੋਈ ਹੋਰ ਵੀ ਹੋ ਸਕਦਾ। ਤੁਹਾਡੇ ਹਿਸਾਬ ਦੇ ਨਾਲ ਕੀ ਰੀਜ਼ਨ ਹੋ ਸਕਦਾ?
ਜੀ ਲੱਚਰ ਤਾਂ ਹੁਣ ਹਰੇਕ ਹੀ ਗਾਉਂਦਾ ਵਾ, ਕਲਾਕਾਰ ਤੁਹਾਨੂੰ ਪਤਾ ਹੀ ਆ, ਠੀਕ ਨਹੀਂ ਗੱਲ?
ਹੂੰ, ਬਿਲਕੁਲ ਜੀ। ਹੂੰ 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 ਹੂੰ
ਧਮਕੀ ਕਿਹੜਾ ਗਾਉਂਦਾ ਵਾ, ਇਹਦਾ ਗਾਉਣੇ ਹੀ ਪੈਂਦੇ ਹੁੰਦੇ ਲੱਚਰ ਗੀਤ ਤਾਂ, ਤਾਂ ਹੀ ਦੁਨੀਆ ਸੁਣਦੀ ਆ।
ਹੂੰ ਹੂੰ ਹੂੰ।
ਹਾਂਜੀ
ਮਤਲਬ ਲੋਕ ਸੁਣਦੇ ਸੀਗੇ ਤਾਂ ਗਾਉਂਦੇ ਸੀ ਉਹ ਚੀਜ਼, ਹਨਾ?
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਸੋ ਤੁਸੀਂ ਵੀ ਸੁਣਦੇ ਸੀ ਉਹਨਾਂ ਦੇ, ਹਨਾ, ਗੀਤ ਗੂਤ, ਤੁਹਾਨੂੰ ਕਦੇ ਐ ਨਹੀਂ ਲੱਗਿਆ ਵੀ ਯਾਰ ਲੱਚਰ ਨਹੀਂ ਹੈਗਾ ਇਹ, ਚੱਲ ਲੋਕ ਸੁਣਦੇ ਆ ਸ਼ਾਇਦ ਤਾਂ ਕਰਕੇ ਗਾਉਂਦੇ?
ਹਾਂਜੀ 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 ਹਾਂਜੀ, ਇਹ ਤਾਂ ਗੱਲ ਸਹੀ ਹੈ ਤੁਹਾਡੀ।
ਅੱਛਾ ਜੀ, ਠੀਕ ਹੈ। ਸੋ ਬਾਕੀ ਉਹਨਾਂ ਦੇ ਧਾਰਮਿਕ ਗਾਣੇ ਵੀ ਬਹੁਤ ਹਿੱਟ ਹੋਏ ਸੀਗੇ, ਹਨਾ?
ਬਹੁਤ ਜ਼ਿਆਦਾ ਜੀ, ਬਹੁਤ ਗੀਤ ਚੱਲੇ ਨੇ। ਤਲਵਾਰ ਮੈਂ ਕਲਗੀ ਧਰਦੀ ਹਾਂ, ਸਾਤੋਂ ਬਾਬਾ ਖੋਹ ਲਿਆ ਤੇ ਨਨਕਾਣਾ, ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ।
ਹੂੰ ਹੂੰ ਹੂੰ।
ਹਾਂਜੀ
ਅੱਛਾ, ਮਤਲਬ ਵੀ ਕਾਫੀ ਧਾਰਮਿਕ ਗਾਣੇ ਵੀ ਹਿੱਟ ਹੋਏ ਸੀਗੇ।
ਹਾਂਜੀ।
ਸੋ ਬਿਲਕੁਲ sir, thank you so much, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਚੰਗਾ ਲੱਗਿਆ। ਸੋ ਦੋਸਤੋ, ਅੱਜ ਅਸੀਂ ਪਹੁੰਚੇ ਹੋਏ ਸੀਗੇ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਜੀ ਦੀ ਸਮਾਧ ਦੇ ਉੱਤੇ ਤੇ ਉਹਨਾਂ ਦੇ ਸਕੇ ਭਾਈ ਤਾਰੀ ਜੀ ਦੇ ਨਾਲ ਤੁਹਾਡੀ ਗੱਲਬਾਤ ਕਰਾਈ ਹੈ। ਉਹਨਾਂ ਦੇ ਬਚਪਨ ਦੇ ਨਾਲ ਉਹਨਾਂ ਦੇ ਕੀ ਕਿੱਦਾਂ ਦੇ ਰਿਲੇਸ਼ਨ ਸੀ, ਕਿਵੇਂ ਦਾ ਉਹਨਾਂ ਦਾ ਸੁਭਾਅ ਸੀਗਾ, ਕਿੱਦਾਂ ਰਹੇ ਨੇ, ਸਾਰੀ ਗੱਲਬਾਤ ਕੀਤੀ ਹੈ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਿਓ ਤੇ ਜੁੜੇ ਰਹੋ Chakvi Gallbaat channel ਦੇ ਨਾਲ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।